ਵੀ ਜੀ, ਇੱਕ ਅਹਿਮ ਸਵਾਲ ਕਿ ਜਿੰਨੇ ਇਹ ਵਹੀਕਲ ਨੇ, ਇਹਨਾਂ ਸਾਰਿਆਂ ਦੇ ਮਗਰ 786 ਨੰਬਰ ਹੈ, ਇਹਦਾ ਕੀ ਰਾਜ਼ ਹੈ?
ਦੇਖੋ, ਕਿਉਂਕਿ ਮੈਨੂੰ ਉਰਦੂ ਅਦਬ ਨਾਲ ਤੇ ਉਰਦੂ ਜ਼ੁਬਾਨ ਨਾਲ ਮੁਹੱਬਤ ਹੈ ਔਰ ਜਿਹੜਾ ਕਲਮਾ ਹੈ ਕੁਰਾਨ ਦਾ ਔਰ ਜਿਹੜਾ ਕਲਮਾ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ, ਉਹ ਕਿਉਂਕਿ ਅਰਬੀ ਜਿਹੜੀ ਜ਼ੁਬਾਨ ਹੈ ਅਰਬੀ, ਉਹਦੇ ਹਰ ਜਿਹੜਾ ਹਰਫ ਹੈ ਉਹਦੇ ਨਾਲ ਇੱਕ ਨੰਬਰ ਵੀ ਜੁੜਿਆ ਹੋਇਆ ਤੇ ਜੇ ਤੁਸੀਂ ਉਹ ਪੂਰੇ ਕਲਮੇ ਦਾ ਜੋੜ ਕੱਢੋ, ਅਲਫ ਦਾ, ਬੇ ਦਾ, ਤੇ ਦਾ, ਤਾਂ ਉਹ ਸਾਰਾ ਜੋੜ ਕਲਮੇ ਦਾ 786 ਬਣਦਾ ਹੈ।
ਜੀ। ਜੀ।
ਸੋ ਜਿਹੜੇ ਸਾਡੇ ਮੁਸਲਮਾਨ ਭਰਾ ਨੇ, ਉਹ ਜਦੋਂ ਖਤ ਲਿਖਦੇ ਆ, ਕੋਈ ਰੁੱਕਾ ਲਿਖਦੇ ਆ ਕੋਈ, ਤਾਂ 786 ਤਾਂ ਮੁਕੱਦਸ ਮੰਨਿਆ ਗਿਆ ਹੈ।
ਜੀ।
ਤਾਂ ਉਹ ਫਿਰ ਸਾਰਾ ਕਲਮਾ ਨਹੀਂ ਲਿਖਦੇ ਕਾਗਜ਼ ਤੇ, ਕਿਉਂਕਿ ਕਾਗਜ਼ ਨੂੰ ਕਈ ਵਾਰੀ ਸਿੱਟਣਾ ਪੈਂਦਾ ਹੈ, ਮਚਾਉਣਾ ਪੈਂਦਾ ਹੈ, ਤਾਂ ਫਿਰ ਉਹਨੂੰ 786 ਲਿਖ ਦਿੰਦੇ। ਸੋ ਪੰਜਾਬ ਦੇ ਵਿੱਚ ਕਿਉਂਕਿ ਇਹਦੀ ਅਹਿਮੀਅਤ ਪਤਾ ਨਹੀਂ ਕਿਸੇ ਨੂੰ, ਔਰ ਖਾਸ ਕਰਕੇ ਉਰਦੂ ਜ਼ੁਬਾਨ ਨਾਲ ਤਾਂ ਥੋੜ੍ਹੀ ਜਿਹੀ ਲਾਤਲਕੀ ਹੋ ਗਈ ਹੈ, ਤਾਂ ਇਸ ਕਰਕੇ ਮੈਨੂੰ ਪਤਾ ਹੈ। ਔਰ ਇਹ ਨੰਬਰ ਫ੍ਰੀ ਦੇ ਨੰਬਰ ਸੀ ਪਹਿਲਾਂ, ਹੁਣ ਆਕਸ਼ਨ 'ਚ ਨਹੀਂ, ਪਰ ਇਹ ਤਾਂ ਆਕਸ਼ਨ ਤੋਂ ਖੈਰ ਬਹੁਤ ਪਹਿਲਾਂ ਦੇ ਲਏ ਹੋਏ ਆ। ਇਸ ਲਈ ਮੈਂ ਕਿਉਂਕਿ ਐਡਾ ਰੱਬ ਦੇ ਨਾਂ ਦਾ ਨੰਬਰ ਹੈ ਤੇ ਮੁਫਤ 'ਚ ਮਿਲਦਾ ਹੈ ਤੇ ਐਦੂੰ ਵਧੀਆ ਫਿਰ ਕੀ ਕੰਮ ਹੋ ਸਕਦਾ ਕਿ ਸਾਰੀਆਂ ਗੱਡੀਆਂ 786 ਹੈ।
ਜੀ।
ਔਰ ਮੈਂ ਰੱਬ ਤੋਂ ਡਰ ਕੇ ਕਹਿੰਦਾ, ਵੈਸੇ ਤਾਂ ਜਦੋਂ ਦੇ ਨੰਬਰ ਲਵਾਇਆ ਕੋਈ ਐਕਸੀਡੈਂਟ ਨਹੀਂ ਹੋਇਆ।